ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਕਰੋ। ਭਾਈ ਅਨਮੋਲ ਨੂੰ ਲੱਗੀ ਜਾਂਦੀ ਹੈ ਠੰਡ, ਠੀਕ ਹੈ। ਅਨਮੋਲ ਲੱਗਿਆ ਪਿਆ ਕੰਮਣ। ਤੇ ਆਹ ਦੇਖੋ ਤੁਸੀਂ ਹੁਣ ਮੈਨੂੰ ਹੁਣ ਨਾ ਸਾਰਿਆਂ ਨੂੰ ਐ ਦੱਸੋ ਵੀ ਕਿੰਨੇ ਦਿਨਾਂ ਦੀਆਂ ਛੁੱਟੀਆਂ ਚ ਆਏ ਹੋ ਨਾਨਕੀਆਂ, ਦੱਸੋ ਕਿੰਨੇ ਦਿਨਾਂ ਦੀਆਂ ਛੁੱਟੀਆਂ ਤੈਨੂੰ? ਦੱਸ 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 ਫਟਾਫਟ।
13।
ਤੈਨੂੰ ਕਿੰਨੀਆਂ?
13।
13 ਛੁੱਟੀਆਂ।
ਵਾਹ।
ਅਰਮਾਨ ਨੂੰ ਤਾਂ ਹੈਗੀਆਂ ਜੀ 13 ਛੁੱਟੀਆਂ।
ਅੱਛਾ।
ਤੇ 7 ਤਾਰੀਖ ਤੱਕ ਮੈਨੂੰ 7।
ਠੀਕ ਹੈ। ਤੈਨੂੰ ਤੈਨੂੰ 7 7।
7।
ਅੱਛਾ, ਇਹਨੂੰ ਹੈਗੀਆਂ ਜੀ 7 ਛੁੱਟ 7 ਤਰੀਕ ਤੱਕ ਇਹਨੂੰ ਆ, 7 ਤਰੀਕ ਤੱਕ ਛੁੱਟੀਆਂ।
7 ਤਾਰੀਖ ਤੱਕ।
13।
ਇਹਦੀਆਂ ਤਾਂ ਵਿਚਾਰੇ ਦੀਆਂ ਛੁੱਟੀਆਂ ਹੀ ਹੁੰਦੀਆਂ ਨੇ। ਹੈ ਅਰਮਾਨ, ਹਨਾ? ਹੁਣ ਤੂੰ ਵੀ ਦੱਸ ਦੇ ਕਿਹੜੀ ਕਲਾਸ ਚ ਹੋ ਗਿਆ, ਦੱਸ ਦੇ ਬੇਟੇ।
8th class ਚ।
ਹੁਣ ਤੂੰ 9ਵੀਂ ਚ ਹੋ ਜਾਏਗਾ ਅਗਲੇ ਸਾਲ ਹੈ। ਤੂੰ ਕਿਹੜੀ ਚ ਹੋ ਜਾਏਗਾ ਓਏ?
ਮੈਂ
ਹੂੰ, ਦੱਸ ਦੇ ਫਟਾਫਟ। ਤੂੰ ਹੋ ਜਾਏਗਾ ਤੀਜੀ ਚ।
ਭੁੱਲ ਹੀ ਗਿਆ।
ਤੀਜੀ ਚ। ਇਹਦਾ ਭੁੱਲ ਗਿਆ ਜੀ, ਇਹਦਾ ਦਿਮਾਗ ਨਾ ਖੇਡਣ
ਹਾਂ, ਤੀਜੀ ਏਏ ਚਾਰ ਤੇਰਾ।
ਚ ਜ਼ਿਆਦੇ, ਚੀਕਾਂ ਦੇਖੋ ਮਾਰਦਾ
ਇਹਦਾ ਹੈਗਾ, ਇਹ ਹੈਗੀ ਹੈ 7।
ਆ। ਮੰਨਤ ਭੈਣ ਜੀ ਸਾਡੇ ਨਾ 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 ਉੱਤਰ ਨਾ ਨਾ ਪੈ ਜਾਣ, ਬੁਖਾਰ ਚੜਿਆ ਪਿਆ ਉਹਨੂੰ।
ਨਾ ਨਾ।
ਤੇ ਇਹ ਮੰਨਤ ਨੂੰ ਜੀ ਟੈਨਸ਼ਨ ਹੋਈ ਪਈ ਹੈ, ਇਹਦੇ ਪੇਪਰ ਪਤਾ ਨਹੀਂ ਅੱਜ। ਮੰਨਤ, ਅੱਜ ਪੇਪਰ ਹੋਇਆ ਕੋਈ?
ਸੱਤਵੀਂ ਕਲਾਸ ਚ ਹੈ, ਸੱਤਵੀਂ।
ਇਹਦਾ ਕੋਈ ਪੇਪਰ ਸੀ ਜੀ ਅੱਜ, ਤੇ ਹੁਣ ਮੰਨਤ ਨੂੰ ਉਹਦੀ ਹੋ ਗਈ ਟੈਨਸ਼ਨ ਵੀ ਪਤਾ ਨਹੀਂ ਕਿੰਨੇ ਨੰਬਰ ਆਏ ਹੋਣਗੇ ਤੇ ਕਿਵੇਂ ਹੋਣਾ, ਉਹਦਾ ਬੁਖਾਰ ਚੜਿਆ ਪਿਆ। ਤੇ ਭਾਈ ਆਹਾ ਇਹਨੂੰ ਅਨਮੋਲ, ਅਨਮੋਲ ਤੇਰੇ ਪੇਪਰ ਹੋ ਗਏ, ਤੇਰੇ ਕਿੰਨੇ ਨੰਬਰ ਆਏ ਦੱਸ ਦੇ। ਆਹ ਦੇਖੋ ਉਹਨੇ ਮੈਨੂੰ ਵੀ ਰਜਾਈ 'ਚ ਲਈ ਬੈਠੇ ਨੇ। ਇਹਨਾਂ ਨੂੰ ਆਏ ਆ ਵੀ ਅਸੀਂ ਰਜਾਈ 'ਚ ਬੈਠੇ ਆ ਤੇ ਸਾਡੀ ਨਾਨੀ ਵੀ ਰਜਾਈ 'ਚ ਬੈਠੇ। ਰੋਟੀ ਪਾਣੀ ਦਾ ਸਾਨੂੰ ਕੋਈ ਫਿਕਰ ਨਹੀਂਗਾ।
ਆ ਨਾ ਮੇਰੇ ਤਾਂ ਸਾਰਿਆਂ ਚ 20 20 ਆਏ ਆ।
ਇਹਦੇ ਤਾਂ ਸਾਰਿਆਂ 'ਚ 20 20 ਆਏ ਆ ਜੀ। ਕਿੰਨੇ ਚੋਂ ਕਿੰਨੇ 'ਚ?
20 ਚੋਂ 20।
ਅੱਛਾ, 20 ਚੋਂ 20। ਤੇ 100 ਚੋਂ ਕਿੰਨੇ ਆਏ?
ਸੋਚੋ ਨਹੀਂ।
ਆਉਂਦੇ ਨਹੀਂ? 100 ਚੋਂ ਤਾਂ ਨਹੀਂ ਆਉਂਦੇ ਜੀ, 20 ਚੋਂ 20 ਆਉਂਦੇ ਹੁੰਦੇ ਆ।
20 ਚੋਂ 20 ਆਏ ਸੀਗੇ।
20 ਚ
ਪਿਛਲੀ ਵਾਰ 100 ਚੋਂ 100 ਆਏ ਸੀਗੇ।
ਪਿਛਲੇ ਵਾਰੀ ਤੈਨੂੰ ਆ ਗਏ ਸੀ 100 ਚੋਂ 100, ਤੇ ਐਤਕੀ ਆ ਗਏ ਇਹਨੂੰ 20 ਚੋਂ 20। ਇਹ ਤਾਂ ਮਤਲਬ ਫਿਰ ਤੂੰ ਫੁੱਲ ਬਟਾ ਫੁੱਲ ਲੈ ਗਿਆ। ਹੁਣ ਪੇਪਰ ਕਿੰਨੇ ਦਾ ਹੁੰਦਾ ਹੈ?
ਪੈਸੇ ਥੋੜ੍ਹੇ ਨਾ ਲੈਂਦੇ।
ਹੈ?
ਪੈਸੇ ਥੋੜ੍ਹੇ ਨਾ ਲੈਂਦੇ ਆ।
ਓਹੋ, ਪੈਸਿਆਂ ਦੀ ਨਹੀਂ, ਪੇਪਰ ਕਿੰਨੇ ਨੰਬਰਾਂ ਦਾ ਹੁੰਦਾ ਹੈ? ਹੁਣ ਜੇ ਤਾਂ ਮੈਂ ਪੜ੍ਹੀ ਜੇ ਤਾਂ ਮੈਂ ਪੜ੍ਹੀ ਲਿਖੀ ਹੁੰਦੀ ਜੀ, ਫਿਰ ਤਾਂ ਮੈਨੂੰ ਪਤਾ ਹੁੰਦਾ ਵੀ ਪੇਪਰ ਕਿੰਨੇ ਨੰਬਰਾਂ ਦਾ ਹੁੰਦਾ।
ਕਿੰਨੇ ਦੇ ਨੰਬਰ ਦਾ?
ਹੁਣ ਮੈਂ ਤਾਂ ਪੜ੍ਹੀ ਨਹੀਂ ਹੈ ਨਾ ਅਨਮੋਲ।
ਅਰਮਾਨ ਦੇ ਇੰਟਰਵਿਊ ਲੈ।
ਅੱਛਾ ਅਰਮਾਨ, ਤੂੰ ਦੱਸ ਤੇਰੇ ਕਿੰਨੇ ਚੋਂ ਕਿੰਨੇ?
ਮੇਰੇ ਨਾ
ਸਾਡਾ ਹਜੇ ਰਿਜ਼ਲਟ ਨਹੀਂ ਕੱਢਿਆ।
ਰਿਜ਼ਲਟ ਨਹੀਂ ਆਇਆ?
ਜਨਵਰੀ ਚ ਆਊਗਾ।
ਅੱਛਾ, ਜਨਵਰੀ ਚ ਆਊਗਾ। ਹੁਣ ਪੇਪਰ ਹੋਏ ਜਿਹੜੇ, ਜਨਵਰੀ ਚ ਆਊਗਾ ਹਨਾ।
ਹਾਂ।
ਤੇ ਦੇਖੀ ਨਾ, ਉਹ ਤੁਹਾਡੇ ਕਿੰਨਿਆਂ ਦਾ ਸੀ ਪੇਪਰ?
ਹਾਏ,
ਸਾਡੇ 70 70 ਦਾ।
70 70 ਦਾ ਪੇਪਰ। ਅੱਛਾ, ਇਹਦੇ 20 20 ਦਾ ਪੇਪਰ।
ਤੇ ਮੈਂ
ਮੰਨ ਤੇ ਤੇਰਾ ਪੇਪਰ ਕਿੰਨੇ ਸੀ? ਬੋਲ ਤਾਂ ਪੈ ਕੁੜੇ, ਇੰਨਾ ਵੀ ਨਹੀਂ ਬੁਖਾਰ ਚੜਿਆ ਵੀ ਤੂੰ ਬਾਜਣਾ ਬੋਲੇ ਦਾ। ਕਿੰਨੇ ਦਾ ਸੀ ਅੰਤ?
20।
20 ਦਾ, 20 ਦਾ ਸੀ ਜੀ।
20।
ਇਹ ਇੰਗਲਿਸ਼ ਬੋਲਦੀ ਹੈ ਜੀ ਤੇ ਮੈਂ ਜਮਾ ਹੀ ਅਨਪੜ੍ਹ।
20 20 20 ਦਾ। ਮੇਰਾ ਤਾਂ 20 ਦਾ ਹੋਇਆ ਸੀ, 20 ਬਟਾ 20।
ਇਹਦੇ ਤਾਂ 20 ਬਟਾ 20 ਆਏ। ਤੇ ਅੱਛਾ, ਹੁਣ ਤੁਸੀਂ ਕੀ ਕਹਿਣਾ ਚਾਹੋਗੇ ਆਪਣੇ ਫੋਲੋਵਰ ਨੂੰ ਸਾਰਿਆਂ ਨੂੰ, ਜਿੰਨਿਆਂ ਨੂੰ ਰਹਿ ਗਏ?
20 ਬਟਾ 20।
ਤੁਸੀਂ ਕੀ ਕਹੋਗੇ ਵੀ ਸਾਨੂੰ ਮਿਲਣ ਆਓ ਜੀ, ਅਸੀਂ ਛੁੱਟੀਆਂ 'ਚ ਆਏ ਹੋਏ ਆ, ਨਾਨੀ ਦੇ ਘਰੇ ਆਏ ਹੋਏ ਆ ਛੁੱਟੀਆਂ 'ਚ, ਕਹਿ ਵੀ ਸਾਨੂੰ ਮਿਲਣ ਆਓ ਇੱਥੇ, ਤੁਸੀਂ ਸਾਰੇ ਜਾਣੇ ਇਕੱਠੇ ਹੋ ਕੇ ਸਾਨੂੰ ਮਿਲਣ ਆਓ।
ਇੱਕ
ਹੁਣ ਸਾਡੀ ਕਹਿ ਐਂ ਕਹਦੇ ਕਿ ਮੇਰੀ ਨਾਨੀ ਦੇ ਫੋਲੋਵਰ ਨਾ ਹੁਣ ਇੰਸਟਾਗ੍ਰਾਮ ਤੇ ਹੋ ਜਾਣਗੇ ਲੱਖ, ਹਨਾ?
ਮੈਨੂੰ ਤਾਂ
ਹਾਂ।
ਲੱਖ ਹੋ ਜਾਣਗੇ, ਉਸ ਦਿਨ ਆਪਾਂ ਕੇਕ ਕੱਟਾਂਗੇ।
ਬੋਲਣ ਦੋ। ਆ ਲੱਖ ਕੀ, ਮੈਨੂੰ ਤਾਂ ਲੱਗਦਾ
ਅੱਛਾ, ਪਹਿਲਾਂ ਇਹਨੂੰ ਬੋਲਣ ਦੇ ਜੀ, ਬੋਲ ਬੋਲ ਬੋਲ।
ਮੈਨੂੰ ਤਾਂ ਲੱਗਦਾ 100 ਕੇ ਹੋ ਜਾਣਗੇ।
100 ਕੇ ਹੋ ਜਾਣਗੇ? ਹਾਂਜੀ, 100 ਕੇ ਹੋ ਜਾਊਗਾ ਜੀ।
ਇਹ 100 ਕੇ ਮਤਲਬ ਇੱਕ ਨਾ ਪਲੇ ਬਟਨ ਹੁੰਦਾ, ਸਿਲਵਰ ਪਲੇ ਬਟਨ।
ਹਾਂ, ਨਹੀਂ ਨਹੀਂ, ਇੰਸਟਾਗ੍ਰਾਮ ਤੇ, ਇੰਸਟਾਗ੍ਰਾਮ ਤੇ ਕਹਿੰਦੀ ਹਾਂ ਮੈਂ। ਅੱਛਾ, ਹੁਣ ਹੋ ਜਾਣਗੇ ਜੀ ਸਾਡੇ ਇੰਸਟਾਗ੍ਰਾਮ ਤੇ ਲੱਖ ਫੋਲੋਵਰ, ਇੱਕ ਦੋ ਦਿਨਾਂ ਤੱਕ ਹੋ ਜਾਣਗੇ।
93.7K ਹੋ ਗਏ।
93.7K ਹੋ ਗਿਆ, ਹਾਂ। ਤੇ ਹੁਣ ਤੁਸੀਂ ਜ਼ਰੂਰ ਆਇਓ, ਅਸੀਂ ਕੇਕ ਕੱਟਾਂਗੇ ਤੇ ਭਾਈ ਤੁਹਾਨੂੰ ਸੱਦਾਂਗੇ, ਹਨਾ?
ਇਹ ਤਾਂ ਦੇਖਦਾ ਹੈ।
ਹਾਂ।
ਤੇ ਕਹੋ ਵੀ ਆਇਓ, ਕਹੋ ਵੀ ਆਓ।
ਕੇਕ ਸੈਲੀਬ੍ਰੇਟ ਕਰਾਂਗੇ 1 ਲੱਖ ਦਾ ਸੈਲੀਬ੍ਰੇਟੇਸ਼ਨ।
ਜ਼ਰੂਰ ਆਇਓ।
ਓਹ,
YouTube ਤੇ ਹੋ ਗਿਆ ਉਦੋਂ।
ਤੇ ਨਾ ਉਹਦੇ ਉੱਤੇ ਲਿਖਾਂਗੇ
ਜਦੋਂ YouTube ਤੇ ਹੋ ਗਏ, ਨਹੀਂ ਇੰਸਟਾਗ੍ਰਾਮ ਤੇ ਵੀ ਕਰਾਂਗੇ।
ਹਾਂ।
ਆਪਾਂ, ਲਿਖਵਾ ਕੇ ਲਾਵਾਂਗੇ ਕਿ ਇਹ 1 ਲੱਖ ਸੈਲੀਬ੍ਰੇਸ਼ਨ।
ਹਾਂ।
ਠੀਕ ਹੈ ਜੀ, ਓਕੇ ਕਰੀਏ।
ਹਾਂਜੀ, ਓਕੇ ਜੀ,
Okay, bye.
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 ਇੱਕ ਗੱਲ ਕਹਿਣਾ ਚਾਹੁੰਦਾ ਮੈਂ ਤੁਹਾਨੂੰ, 1 ਕਰੋੜ 1 ਮਿਲੀਅਨ ਇਹਨਾਂ ਦੋਨਾਂ ਚੋਂ ਜਿਹੜਾ ਵੱਡਾ ਹੁੰਦਾ ਹੈ, ਉਹਨੇ ਟਰੱਕ ਭਰ ਕੇ I love you.
ਚਲੋ ਠੀਕ ਹੈ ਜੀ, ਓਕੇ, bye bye, love you ਸਾਰਿਆਂ ਨੂੰ।
Thank you.